ਇੱਕ ਜਿਸੇ ਜੋ ਕੇ ਹੁੰਦਾ ਤਾਂ ਇੱਕ ਵੱਡੀ ਇਕਤਨਾ ਹੋਣ ਦੀ ਬਤਨਤੀ ਸੀ ਔਰ ਹੋ ਗਈ ਹੈ ਔਰ ਉਸ ਦਾ ਵੀ ਕੋਈ ਸਰਕਾਰ ਦੇ ਉੱਤੇ ਅਸਰ ਨਹੀਂ ਲੱਗਦਾ ਸਾਰਾ ਗਾਰੋ ਜਾਰੀ ਲੱਗਦਾ ਹੈ ਕਿ ਜੇਲਾ ਦੇ ਉੱਤੇ ਡਿਪੈਂਡ ਹੋ ਗਿਆ ਸਰਕਾਰ ਵੀ ਰਲੀ ਨਜ਼ਰ ਆਉਂਦੀ ਹੈ ਸਰਕਾਰ ਨੇ ਤਾਂ ਮੈਂ ਤਾਂ ਮੇਰੀ ਕੋਈ ਦੁਸ਼ਮਣੀ ਨਹੀਂ ਇਹਨਾਂ ਨਾਲ ਪਹਿਲੇ ਪਾਸੇ ਤੋਂ ਬਾਰੇ ਤੋਂ ਸਾਫ਼ ਨਹੀਂ ਹੋਣੀ ਆਪਾਂ ਉਹ ਆਤਮਾਨ ਜਿਹੜੇ ਆਪ ਨੇ ਲੰਮਾ ਰੱਖਿਆ ਬੰਨ੍ਹੇ ਦੀ ਗੱਲ ਉਹ ਵੀ ਉਹਨਾਂ ਦੇ ਹੱਲ ਦੇ ਦਿੱਤਾ ਤਾਂ ਕਰਕੇ ਮੈਨੂੰ ਸਰਕਾਰ ਦਾ ਨਾਮ ਲੈਣਾ ਪੈਂਦਾ ਅگر ਵਈ ਆਪਣਾ ਸਰਕਾਰ ਨਾਲ ਕੋਈ ਸਿਕਵਾਰੀ ਸੀ ਜਿਹੜੀ ਬਣਦੀ ਜ਼ਿੰਮੇਵਾਰੀ ਹੈ ਜਦੋਂ ਉਹ ਤੋਂ ਵੀ ਭੱਜ ਜਾਂਦੇ ਫਿਰ ਸਰਕਾਰ ਬਾਰੇ ਬੋਲਣਾ ਪੈਂਦਾ ਤੁਸੀਂ ਦੇਖਿਆ ਹੋਣਾ ਪਿਛਲੇ ਹਫ਼ਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀਆਂ ਇਹ ਕਿਤੇ ਮਾਨਯੋਗ ਅਦਾਲਤਨਾ ਇਹਨਾਂ ਇੱਕ ਸਤਰ ਕੁ ਹੁੰਦੀ ਤਾਂ ਮੈਂ ਆਪਾਂ ਉਹਨਾਂ ਦੇ ਤਾਂ ਰੋਲ ਦੇਣਾ ਸੀ ਬਿਲਕੁਲ ਦੋ ਵਾਰ ਹਾਈ ਕੋਰਟ ਨੇ ਸੋਬੋਟੋ ਐਕਸ਼ਨ ਲੈ ਲਿਆ ਪਹਿਲੀ ਵਾਰ ਲਿਆ ਇਹਨਾਂ ਨੇ ਕਮੇਟੀ ਬਣਾਈ ਕਿ ਜਾਂਚ ਕਰਦੇ ਆ ਜੀ ਵੀਡੀਓ ਬਣੀ ਕਿੱਥੇ ਆ 8 ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ ਕਿਉਂਕਿ ਰਿਪੋਰਟ ਦੇਣੀ ਨਹੀਂ ਐ ਉਹ ਫਾਈਲਾਂ ਦੇ ਅੰਦਰ ਹੀ ਦਬ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚਾਹੀ ਗੱਲ ਵੀ ਇਹ ਕਿ ਜੇਲ੍ਹਾਂ ਦੇ ਵਿੱਚ ਫੋਨਾਂ ਦੀ ਗੱਤੋਂ ਦੇ ਉੱਤੇ ਗੱਲ ਹੋਈ ਐ ਤਾਂ ਇੱਕ ਕਮੇਟੀ ਪਹਿਲਾਂ ਵੀ ਬਣੀ ਸੀ ਉਹਦੇ ਉੱਤੇ ਦੁਬਾਰਾ ਫਿਰ ਗੌਰ ਕੀਤੀ ਸਰਕਾਰ ਨੂੰ ਮਾਨਯੋਗ ਅਦਾਲਤ ਨੇ ਜਗਾਇਆ ਕਿ ਤੁਸੀਂ ਕੋਈ ਕਮੇਟੀ ਬਣਾਈ ਸੀ ਭਾਈ ਉਹਦੀ ਰਿਪੋਰਟ ਨਹੀਂ ਹਲੇ ਤੱਕ ਦਿੱਤੀ ਦੇ ਦਿਓ ਕੌਣ ਝੂਠਾ ਹੈ ਕੌਣ ਸੱਚਾ ਪਤਾ ਲੱਗ ਜੇ ਪਰ ਨਹੀਂ ਦਿੱਤੀ ਹਲੇ ਤੱਕ ਵੀ ਨਹੀਂ ਦਿੱਤੀ باوجود ਕਹਿਣ ਦੇ ਇਹ ਕਹਿੰਦਾ ਪੀ ਇੱਕ ਵੀਡੀਓ ਤਾਂ ਰਾਜਸਥਾਨ ਚ ਬਣੀ ਲੱਗਦੀ ਹੈ ਹੋ ਸਕਦੀ ਹੈ ਬਣੀ ਹੋਈ ਕਨਫਰਮ ਨਹੀਂ ਹੈ ਕਿ ਬਣੀ ਹੈ ਜਾਂ ਫਲਾਣੇ ਅਫਸਰ ਜਾਂ ਫਲਾਣੇ ਕਰਮਚਾਰੀ ਇਹਦੇ ਚ ਜ਼ਿੰਮੇਵਾਰ ਨੇ ਉਹ ਹੋਰ ਨਹੀਂ ਹੋ ਸਕਦੀ ਐ ਔਰ ਸਰਕਾਰ ਦੀ ਬੇਈਮਾਨੀ ਦੇਖੋ ਇਹਨਾਂ ਦਾ ਆਈਟੀ ਸੈੱਲ ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ ਤੁਹਾਨੂੰ ਭੁਲੇਖਾ ਪਾਉਣ ਦੇ ਲਈ ਖਬਰ ਲਾਤੀ ਟ੍ਰਿਬਿਊਨ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਖਬਰ ਚਲਾਤੀ ਵੀ Rajasthan ਚ ਬਣੀ ਇੱਕ ਫਿਲਮ ਤਾਂ ਦੇਖੋ ਜੀ ਸਿੱਟਰੀ ਜਾਂਚ ਕਰਤੀ ਇੱਕ ਤਰ੍ਹਾਂ ਦੇ ਸੰਸ ਚ ਬਣੀ ਲੋਕਾਂ ਦੇ ਵਿੱਚ ਭੁਲੇਖਾ ਪਾਦਾ ਪਿੱਛੇ ਲਿਖਦਾ ਸਿੱਟਰੀ ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਲਜ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ Rajasthan ਚ ਬਣੀ ਹੈ ਕਰੋ ਜੰਤਰੀ ਸਮਝ ਕੇਵਲ ਤੇ ਕਬਲ ਝੂਠ ਲੋਕਾਂ ਨੂੰ ਐ ਲੱਗੇ ਵੀ ਸਿੱਟ ਨੇ ਕੰਮ ਕਰਤਾ ਇਹਦਾ ਬਲਕੌਰ ਸਿੰਘ ਨੇ ਐਵੇਂ ਭकाई ਮਾਰੀ ਇਹਦਾ ਰੋਜ ਮੈਂ ਫੜ ਕੇ ਇਹਦਾ ਕਰੀ ਇਹਨਾਂ ਤੋਂ ਦੇਤਾ ਵੀ Rajasthan ਚ ਬਣੀ ਹੈ ਇੱਕ ਪਰ ਕੁਛ ਵੀ ਨਹੀਂ ਸਾਰਾ ਝੂਠ ਦਾ ਫਲੰਦਾ ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਇਹ ਐਡਮ ਕਿਉਂ ਅਸੀਂ 8 ਮਹੀਨਿਆਂ ਦੇ ਵੀਡੀਓ ਵੀਡੀਓ ਕਰੀ ਜਾਂਦੇ ਆ ਵੀਰੇ ਸਾਡੇ ਮੁਲਕ ਦੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ ਦੋ ਡੰਗਰ ਦਾ ਧੰਦਾ ਕਰਨਾ ਹੈ ਕਿਸੇ ਨੇ ਕਤਲ ਫਰੋਟੀਆਂ ਦਾ ਧੰਦਾ ਕਰਨਾ ਹੈ ਨਸ਼ਾ ਵੇਚਣਾ ਤਾਂ ਤੁਹਾਡੇ ਲਈ ਜੇਲ੍ਹ ਤੋਂ ਵੱਧ ਸੇਫ ਜਗਾ ਕਿਤੇ ਨਹੀਂ ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਮੈਂ ਸਭ ਨੂੰ ਦੱਸਣਾ ਚਾਹੁੰਦਾ ਤੁਸੀਂ ਪਿਛਲੇ ਹਫਤੇ ਦੀਆਂ ਮਨਜੋਗ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ੍ਹ ਲਓ ਤਾਂ ਫਰੀਦਪੁਰ ਜ਼ਿਲ੍ਹੇ ਦੇ ਵਿੱਚੋਂ ਦੋ ਫੋਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਪੌਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣ-ਦੇਣ ਹੋ ਗਿਆ ਪੌਣੇ 2 ਕਰੋੜ ਰੁਪਈਆ ਖੜੇ ਹੋਊਂਗੇ ਵੱਡੇ-ਵੱਡੇ ਬਿਜ਼ਨਸਮੈਨ ਇੱਥੇ ਕੋਈ 50 ਲੱਖ ਤੋਂ ਵੱਧ ਜਾਂ ਕੁਝ ਤਦ ਨੋਟ ਰੋਟ ਕਰਕੇ ਦੇਖੋ ਕਿ ਪੌਣੇ 2 ਲੱਖ ਰੁਪਇਆ ਖਾਤੇ ਚ ਐਂਟ ਪੌਣਾ ਐਂਟ ਪੌਣਾ ਕਿੰਨਾ ਔਖਾ ਹੈ 100 ਰੁਪਏ ਨਹੀਂ ਲੁਕਤਾ ਅੱਜ ਕੱਲ੍ਹ ਆਨਲਾਈਨ ਜਮਾਨੇ ਸਾਰ ਫਿਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ ਉੱਥੇ ਤਾਂ ਜੇਮਰ ਲੱਗਿਆ ਹੋਇਆ ਜੀ ਇੱਕ कैदी ਦੂਜੇ कैदी ਨਾਲ ਗੱਲ ਹੀ ਨਹੀਂ ਕਰ ਸਕਦਾ ਜੀ ਸਭ ਕੁਝ ਫੁੰਦਾ ਹੈ ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ ਕੈਦੀ ਆਪਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਏਡੇ ਛਾਤਰ ਨੇ ਇਹ ਫੋਨ ਨੂੰ ਉਂਗਲਾਂ ਵੀ ਨਹੀਂ ਫਿੰਗਰਪ੍ਰਿੰਟ ਆ ਜੇ ਉਹ ਟੱਚ ਨਹੀਂ ਕਰਦੇ ਫੋਨ ਨੂੰ ਦੂਜਾ ਬੰਦਾ ਹੀ ਫੜ ਕੇ ਕੰਨਾਂ ਨਾਲ ਲਾਉਂਦਾ ਪੁੱਤ ਨੂੰ ਮਾਰ ਕੇ ਮੁਬਾਰਕਾ ਦਿੰਦਾ ਹੈ ਮੁਬਾਰਕਾ ਭਰਾ ਯਾਨੀ ਗੱਡੀ ਚਾੜਤਾ ਉਹ ਤਿਹਾੜੀਆਂ ਦੇ ਅੰਦਰ ਗੱਲ ਹੋ ਜਾਂਦੀ ਹੈ ਮੈਂ ਥੋੜੇ ਇੰਨੀ ਵੱਡੀ ਭੀੜੋਂ ਮੇਰੀ ਅੱਜ ਸਿਹਤ ਠੀਕ ਨਹੀਂ ਪਰੰਤੂ ਮੈਂ ਥੋੜੀਆਂ ਗੱਲਾਂ ਜ਼ਰੂਰੀ ਨੇ ਕਰਨੀਆਂ ਜਿਹੜੀਆਂ ਮੈਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਂਦੀਆਂ ਨੇ ਮੈਂ ਮੇਰੇ ਪੁੱਤ ਨੂੰ ਨਹੀਂ ਰੋਂਦਾ ਮੇਰਾ ਜਹਾਨੂ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਲੋਕੋਂ ਗੱਲਾਂ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋ ਨਹੀਂ ਨੁਕਸਾਨ ਤੁਸੀਂ ਵੀ ਖਾਓਗੇ ਮੈਂ ਖਾ ਲਿਆ ਬਚੜੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜਦੇ ਹੋ ਇਹਨਾਂ ਨੂੰ ਜਵਾਬਦੇਹ ਬਣਾਓ ਕੋਦਾਮੀ ਨੇ ਤੇ ਸਾਨੂੰ ਜੇ ਇੰਡੀਆ ਵਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਝ ਨਹੀਂ ਸਿੱਖ ਸਿੱਖਾਂਗੇ ਤਾਂ ਸਾਡੇ ਪੱਲੇ ਕੁਝ ਨਹੀਂ ਵੀ ਰੋ ਸਾਡਾ ਇਤਿਹਾਸ ਸਾਡੇ ਪੁਰਖੇ ਸਾਨੂੰ ਸੱਚ ਤੇ ਲੜਨਾ ਵੀ ਸਿਖਾਉਂਦੇ ਆ ਪਰ ਹੁਣ ਸਾਡੀ ਨਸਲ ਖੁਸ਼ੀ ਹੋਣ ਲੱਗੀ ਹੁਣ ਤੁਸੀਂ ਕਹੋਗੇ ਜੇਲਾਂ ਦੇ ਵਿੱਚ ਕੀ ਹੈ ਜੇ ਜੇਲਾਂ 'ਚ ਫੋਨ ਚੱਲਣਗੇ ਉੱਥੋਂ ਨਸ਼ੇ ਵਿਕਣਗੇ ਤਾਂ ਸਾਡੀਆਂ 3ਾਂ ਤਲਾਕ ਹੋ ਕੇ ਸਾਡੇ ਗੇੜ ਤੇ ਬੈਠਣਗੀਆਂ ਤੁਹਾਡੀ ਨੂੰ ਧੀ ਸੁਰੱਖਿਅਤ ਨਹੀਂ ਰਹੂਗੀ ਤੁਹਾਡੀਆਂ ਕੋਖਾਂ 'ਚ ਪਲਣ ਵਾਲੇ ਬੱਚੇ ਤੁਹਾਡੀ ਨਸਲ ਨਹੀਂ ਹੋਣਗੇ ਇਹਨਾਂ ਚੀਜ਼ਾਂ ਤੇ ਝਾਤ ਮਾਰਿਓ ਇਹ ਕੱਲੇ ਸਿੱਧੂ ਦੀ ਮੌਤ ਦਾ ਸਵਾਲ ਨਹੀਂ ਇਹਦੇ ਤੇ ਤੁਹਾਨੂੰ ਇੱਕਦਮ ਇਕੱਠੇ ਹੋਣਾ ਪੈਣਾ ਤੁਹਾਨੂੰ ਆਪ ਵੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਗੱਲ ਤੇ ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਓਗੇ ਔਰ ਚੁਕਾ ਰਹੇ ਹੋ ਇਹ ਸਾਡੇ ਚ ਦਵਾਰੇ ਹਰੀ ਸਿੰਘ ਨਲਵਾ ਜਿਵੇਂ ਆਪਾ ਦੀਪ ਸਿੰਘ ਦਾ ਅੰਸ਼ ਜੰਮੇ ਕਦੇ ਬਰਦਾਸ਼ਤ ਨਹੀਂ ਕਰਨਗੇ ਤਾਂ ਇਸ ਚੀਜ਼ ਨੂੰ ਤੁਸੀਂ ਆ ਹੁਣ ਜਦੋਂ ਪਰਥੀਆਂ ਸਿੱਟੋਂਗੇ ਨਾ ਉਦੋਂ ਥੋੜਾ ਜਿਹਾ ਵਿਚਾਰਨਾ ਇਸ ਗੱਲ ਨੂੰ ਮੈਂ ਕੋਈ ਲੀਡਰ ਨਹੀਂ ਐ ਨਾ ਮੈਂ ਥੋੜੇ ਇਲਾਕੇ ਚ ਆ ਕੇ ਐਮਐਲਏ ਖੜਾ ਹੁਣ ਕਿ ਮੈਨੂੰ ਚੋਲਦੇ ਤੁਸੀਂ ਮਾਲਾ ਚੰਗਾ ਮਾਲਾ ਚੰਗਾ ਨਹੀਂ ਮੈਂ ਕਦੇ ਵੀ ਨਹੀਂ ਆਪਦੀ ਆਪ ਦੀ ਤਾਰੀਫ ਕੀਤੀ ਪਰੰਤੂ ਕੁਝ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ ਕਈ ਤਾਂ ਮੈਨੂੰ ਬੇਕੂਫ ਤੱਕ ਵੀ ਕਹਿ ਦਿੰਦੇ ਆ ਠੀਕ ਹੈ ਵੀ ਹੈਗਾ ਜਿਹਨੇ ਆਂਲਾ ਸ਼ੇਰਸ਼ਾ ਪੁੱਤ ਪਰਵਾ ਲਿਆ ਉਹਦੇ ਜਿੱਦਾਂ ਬੇਕੂਫ ਕੌਣ ਹੈ ਥੋੜੀਆਂ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ 25 ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਆਸਤੀ ਆਰਤੀ ਮੇਰੇ ਵਿਹੜੇ 'ਚ ਪਈ ਸੀ 14 ਮਾ ਥੋੜੀ ਨੱਕ 'ਚ ਦਮ ਕਰ ਦਿੰਦਾ ਥੋੜੇ ਮੈਂ 2 ਘੰਟਿਆਂ ਦੇ ਵਿੱਚ ਉਹ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ ਮੈਨੂੰ ਇਹ ਸੀ ਤੇਰਾ ਤਾਂ ਜੜ ਗਿਆ ਕਿਸੇ ਦਾ ਹੋਰ ਕੋਲ ਜਾਣ ਤੈਨੂੰ ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ ਤੂੰ ਇੱਕ ਵਾਰ ਆਪਣੀ ਇਸ਼ਾਰਾ ਕਰਤਾ ਦੇ ਮੈਂ ਕਿ ਮੁਰਕੇ ਤੈਨੂੰ ਹਾਲਾਤ ਸਾਹਮਣੇ ਨਹੀਂ ਜਾਣੇ ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰੇ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਅੱਜ ਰਾਜਪੂਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁੱਗਾ ਵਾਲੀ ਸਾਹਿਬ ਦੀ ਤਾਂ ਅਗਲਿਆਂ ਨੇ ਨਸੀਤ ਨੂੰ ਵਾਲੇ ਅ타 ਸਰਕਾਰ ਦੇ ਕਰਨ ਨੂੰ ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ ਉਹਦੇ ਭਰਾਵਾਂ ਨੂੰ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਣਾਂ ਦੇਣ ਲਈ ਤਿਆਰ ਖੜੇ ਸੀ ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈ ਨਹੀਂ ਮੈਂ ਆਪ ਦਾ ਮਰਵਾਲਿਆ ਮੈਂ ਕਿਸੇ ਦੇ ਦੇ ਹੋਰ ਤਾਂ ਉਹਦਾ ਹਿਸ਼ਰ ਹੋ ਜਾਂਦੀ ਵੇਖਣਾ ਚਾਹੁੰਦਾ ਸੀ ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ ਕਿਤੋਂ ਦੇ ਭੱਗੇ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ ਸਰਕਾਰ ਮੇਰੇ ਨਾਲ ਖੜੂਗੀ ਮੈਨੂੰ ਭਗਵੰਤ ਮਾਨ ਤੇਰੀਆਂ ਗਿੱਦਰ ਧੌਕੀਆਂ ਦਾ ਨਹੀਂ ਪਤਾ ਸੀ ਵੀ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ ਉਹ ਤੂੰ ਮੇਰਾ ਘਰ ਯਾਰਤਾ ਸਾਰਾ ਤੇ ਤੁਸੀਂ ਮਾਰ ਕੇ ਗੋਲੀਆਂ 22 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ ਉਹ ਤੁਸੀਂ ਕਹਿੰਦੇ ਹੋ ਲੌਰੰਸ ਤੇ ਜੱਗੂ ਨੇ ਐਪਲੀਕੇਸ਼ਨ ਲਾਈਆਂ ਸਾਡਾ ਮੂਸੇ ਦਾ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਜਿੱਦ ਇੱਕ ਮਾਨਸਾ ਕਸਟਡੀ ਦੇ ਵਿੱਚ ਜੱਗੂ ਲੈਂਦਾ ਉਹ ਮੈਂ ਉਸ ਬੇਈਮਾਨ ਇੰਸਟਰਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਦਾ ਮਾਰਿਆ ਤਾਂ ਅਸੀਂ ਉਹ ਲੌਰੰਸ ਦੀ ਹਾਈਕ ਲਈ ਜਾਂਦਾ ਮਸ਼ਹੂਰੀ ਲੌਰੰਸ ਕੱਤੀ ਜਾਂਦਾ ਮੈਂ ਕਿਹਾ ਕੀ ਹੈ ਤੁਸੀਂ ਕਹਿੰਦੇ ਜੇਲ੍ਹਾਂ 'ਚ ਫੋਨ ਨਹੀਂ ਫੋਨ ਤਾਂ ਥੋੜੀ ਸੀਆਈ ਦੀ ਕਸਟਡੀ ਦੇ ਵਿੱਚ ਵੀ ਕੰਮ ਦੀ ਕਾ ਕਰੀ ਜਾਂਦਾ ਕਿ ਜਿਹੜੇ ਆਪ ਸਾਨੂੰ ਮੈਂ ਰੱਬ ਸਮਝਦਾ ਸੀ ਵੀ ਮੇਰੇ ਪੁੱਤ ਦਾ ਦੁੱਧੋ ਪਾਣੀ ਛਾੜ ਕੇ ਦੇਊਗਾ ਉਹਨੇ ਗੈਂਗਸਟਰਾਂ ਨੂੰ ਲੜਕੀਆਂ ਤਾਂ ਕੁਮਹਈਆ ਕਰਾਈਆਂ ਆਪੀ ਦੇ ਹਾਇਸ਼ ਦੇ ਉੱਤੇ ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਫਿਰ ਉਹ ਮੈਂ ਬੇਕੂਪ ਆ ਮੈਂ ਕਦੋਂ ਮੰਨਦਾ ਤੁਸੀਂ ਚੰਦ ਬੋਟਾਂ ਦੀ ਖਾਤਰ ਰਾਜਨੀਤਿਕ ਗਲਿਆਰੇ ਚ ਜਾਣਾ ਫਿਰ ਉਹ ਜੀ ਸਰਕੇ ਜਾਓ ਮੈਨੂੰ ਕਿਹਨੂੰ ਥਾਪੜ ਦੇਣਾ ਕਿਹਨੂੰ ਨਾ ਦੇਣਾ ਮੇਰਾ ਕੀ ਮਤਲਬ ਮੈਂ ਕੌਣ ਆ ਯਾਰ ਮੈਂ ਇੱਕ ਛੋਟਾ ਜਿਹਾ ਸਰਪੰਚ ਚ ਟਿਕਣਾ ਮੈਂ ਕਿਸੇ ਨੂੰ ਚਾਹੇ ਵੀ ਲੀਟਰ ਵੀ ਬਣਾ ਸਕਦਾ ਮੈਂ ਕਿਸੇ ਦਾ ਕੀ ਕਿਉਂ ਪਾਹਤਾ ਮਿਲਦਾ ਹੈ ਤਾਂ ਆਪਣਾ ਵੀ ਜੜਿਆ ਪਿਆ ਤੁਸੀਂ ਮੈਨੂੰ ਟੈਗ ਨਾਮ ਦਿਓ ਠੀਕ ਹੈ ਮੇਰਾ ਸੰਘਰਸ਼ ਕਦੇ ਕਹੂਗਾ ਆ ਜਵਾਨ ਕਹਿੰਦਾ ਆ ਕੇ ਚੈਨ ਕਿ ਵੀ ਬਾਪੂ ਆ ਕੇ ਮਦਦ ਕਰਨਾ ਹੋ ਸਕਦਾ ਮੈਂ ਕਰ ਲਾਂ ਪਰ ਯਾਰ ਤੁਸੀਂ ਮੇਰੇ ਮੂੰਹ ਚ ਗੱਲਾਂ ਕਾਦੋ ਥੁੰਨੀ ਜਾਂਦੇ ਹੋ ਮੇਰੇ ਕੋਲ ਇੱਕ ਜਾਣਕਾਰੀ ਦਾ ਸੋਮਾ ਕੀ ਹੈ ਆ ਸੋਸ਼ਲ ਮੀਡੀਆ ਕੋਈ YouTube ਤੇ ਵੀਡੀਓ ਪਾਉਂਦਾ ਉਹ ਵੇਖ ਲੈਂਦਾ ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਕਿ ਕੋਈ ਗੱਲ ਸੱਚੀ ਹੈ ਜਾਂ ਝੂਠੇ ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਨੂੰ ਇਕੱਲੇ ਫੇਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਮੈਨੂੰ ਤਾਂ ਇਕੱਲੇ ਆਉਦੇ ਪੁੱਤ ਦੀ ਲੱਗਿਆ ਹੋਰ ਕੋਈ ਦਾ ਕੋਈ ਮਸਲਾ ਨਹੀਂ ਇਹ ਨਹੀਂ ਗੱਲ ਕੋਈ ਕਿਸੇ ਦੀ ਗੱਲ ਕਰ ਫੇਰ ਦੀ ਮਾਮ ਜੇ ਮੈਂ ਕਿਸੇ ਦੀ ਗਾਇਬ ਹੈ ਜ਼ਿਕਰ ਕਰ ਲੈਣਾ ਫੇਰ ਕਹਿੰਦੇ ਉਹ ਇਹ ਬੇਬੂਹ ਹੈ ਤੋ ਭਾਈ ਮੈਨੂੰ ਮੇਰੇ ਹੱਥੇ ਛੱਡ ਦਿਓ ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨਾ ਛੱਡਤਾ ਪਰੰਤੂ ਜਿਹੜੇ ਜਵਾਨ ਜਿਹੜੇ ਐਨਆਰਆਈ ਮੇਰੇ ਨਾਲ ਘਟ ਤੇ ਖੂਨ ਵਰਗੀ ਸਾਂਝ ਰੱਖਦੇ ਆ ਮੇਰੇ ਕੋਲੇ ਦੁਖੀ ਮਨ ਨਾ ਆਉਂਦੇ ਆ ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਕਿ ਮੈਂ ਬਹਿ ਜਾਂਦਾਂ ਉਹ ਵੀਰੇ ਕੋਲੇ ਆਣਗੇ ਮੈਂ ਉਹਨਾਂ ਕੋਲੇ ਜਾਵਾਂ ਤੇ ਤੁਸੀਂ ਗਲਤ ਨਦੋਂ ਨਾਉਣੇ ਛੱਡ ਦਿਓ ਤੁਸੀਂ ਰਾਜਨੀਤਿਕ ਕਿਆ ਕਰਨੀ ਐ ਕਿ ਤੂੰ ਐਮਪੀ ਖੜੇ ਹੋਣਾ ਕਿ ਤੂੰ ਐਮਐਲਏ ਹੋਣਾ ਕੀ ਸਦਕੇ ਉਹ ਮਦਾਨ ਤੁਹਾਡੇ ਸਾਹਮਣੇ ਖੜੇ ਮੈਨੂੰ ਮੇਰੇ ਹਾਲ ਤੇ ਛੱਡ ਦਿਓ ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ ਮੇਰੀ ਆਦਤ ਹੈ ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ਬਦੀ ਬੋਲਦਾ ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜਿਆਦਾ ਅੰਡਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਹਿੰਦਾ ਪਾਗਲ ਹੋ ਜਾ ਮੈਂ ਕੋਈ ਗੈਰ ਦਾਤਾ ਪਰ ਤੁਸੀਂ ਮੇਰਾ ਇਤਿਆਰ ਨਾ ਲਓ ਤੁਹਾਨੂੰ ਮੇਰਾ ਪ੍ਰਭਾਵ ਸ਼ੋਭਦੀਪ ਦੇ ਜਉਂਦੇ ਜੀ ਦੀ ਪ੍ਰੋਡਕਟ ਸੀ ਅੱਜ ਵੀ ਇੱਕ ਪ੍ਰੋਡਕਟ ਹੀ ਤੁਸੀਂ ਸਾਨੂੰ ਬਰੂਸ ਕਰਨਾ ਚਾਹੁੰਦੇ ਹੋ ਐਨੀ ਕਸਮ ਜ ਮੈਨੂੰ ਬਾਈ ਰੂਹ ਦਿੱਖੀ ਹੋਈ ਹੈ ਮੈਂ ਉੱਥੋਂ ਜੂਲ ਨਹੀਂ ਹੁਣ ਲੈ ਜੋ ਮੇਰਾ ਹਾਲ ਹੈ ਮੈਨੂੰ ਮੇਰੇ ਘਰੇ ਬੈਠਣ ਦਿਓ ਜੇ ਮੇਰਾ ਰਾਜਤਵਨ ਹੋਇਆ ਮੈਂ ਜਾਊਂਗਾ ਕਿਉਂ ਕਿਉਂਕਿ ਮੈਂ ਥੋੜਾ ਕੋਲੇ ਕਲੀਅਰ ਕਰਾਂ ਨੀ ਮੈਂ ਕੋ ਆ ਗੂੰਗਾ ਮੈਂ ਆ ਤੂੰ ਮੈਨੂੰ ਕਿਹੜਾ ਦੱਸੇਂ ਨਹੀਂ ਮਨ ਮੈਂ ਨਹੀਂ ਗੰਦਾ ਅੱਜ ਘਰੇ ਬੈਠੂਗਾ ਤੁਹਾਡੇ ਕੋਲੇ ਵੀ ਹੱਕ ਹੈ ਮੇਰੇ ਕੋਲੇ ਵੀ ਹੱਕ ਹੈ ਤੂੰ ਬਖਤ ਕਰਦਾ ਮੈਂ ਹਰੇਕ ਜੀ ਤੋਂ ਦੱਸ ਕੇ ਕਰ ਮੈਂ ਕਰ ਤੋ ਇੱਕ ਕਦਮ ਚੱਲਦਾ ਜੇ ਤੁਹਾਡਾ ਪਹਿਲਾ ਪਤਾ ਲੱਗਣਾ ਮੈਂ ਫਲਾਕੀ ਜਗ੍ਹਾ ਤੇ ਜਾਊਗਾ ਤੁਸੀਂ ਫਿਰ 5 ਕਿਲੋਮੀਟਰ ਕਰੋ ਪਹਿਲ ਜਾਂ ਵਾ ਗੱਡੀ ਦਾ ਜਾਂ ਵਾ ਸਫਲੀ ਕਰਨ ਦੇ ਤੁਹਾਨੂੰ ਸਾਰਾ ਪਤਾ ਉਹਨੇ ਕਿੱਥੇ ਜਾ ਕੇ ਰੁਕਣਾ ਹੈ ਤੇ ਲਾਰੈਂਸ ਵੀ ਦਿਨ ਇੱਥੇ ਗੱਡੀ ਕਨੇਡਾ ਨਾਲ ਭਰ ਕੇ ਤੁਰੇ ਫਿਰ ਉਹਦੀ ਟੀਮਾਂ ਤੁਹਾਨੂੰ ਪਤਾ ਨਹੀਂ ਲੱਗਿਆ ਕੋਲ ਮੇਰੇ ਮੇਰੇ ਤਾਂ ਸੀ ਆਈਡੀਆ ਲਾਉਣ ਦਾ ਕੀ ਫਾਇਦਾ ਮੈਨੂੰ ਕਾਹਦੇ ਲਈ ਬੰਨਿਆ ਮੇਰੇ ਕੋਲੇ ਆ ਹੀ ਹਨ ਚਾਰ ਦਿਨ ਦੇ ਜਹਾਜ਼ ਦੀ ਯਾਤਰੀ ਚ ਸਾਧਾ ਲੈ ਰਹਿਣ ਨੂੰ ਹੋ ਕਈ ਵਾਰੀ ਮੇਰੀ ਇਤਤਬੀਰ ਵੀ ਠੀਕ ਨਹੀਂ ਸੀ ਪਰੰਤੂ ਇੰਨੀ ਬੱਤੀ ਕੰਦੀ ਤੁਸੀਂ ਆਏ ਸੀਗੇ ਮੈਂ ਕੁਝ ਤੁਹਾਨੂੰ ਸੰਬੋਧਨ ਮੈਂ ਕਰਦਾ ਤੁਹਾਨੂੰ ਮਿਲਾਂ ਨਾ ਪਰ ਮੈਨੂੰ ਇਹ ਲੱਗਦਾ ਵੀ ਬੇਇਨਸਾਫੀ ਦੀ ਗੱਲ ਆ ਬੰਦੇ ਦੂਰੋਂ ਦੂਰੋਂ ਦੇਸ਼ਾਂ ਦੇਸ਼ਾਂ ਤੋਂ ਵੀ ਚੱਲ ਕੇ ਆਉਣੀ ਇਹਨਾਂ ਦੋ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹਾਂ ਮੈਂ ਸੰਗਤ ਮਾਫ ਕਰਜੋਗ ਹੈ ਤੁਹਾਡੋ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿਸੇ ਨੂੰ ਕੋਈ ਵੀ ਸ਼ਬਦ ਮੇਰਾ ਬੁਰਾ ਲੱਗਿਆ ਪਰੰਤੂ ਇੱਕ ਔੜੀ ਸਚਾਈ ਹੈ ਜਦੋਂ ਅਦਾਲਤਾਂ ਨੇ ਕਹਿ ਹੁੰਦੇ ਬਾਅਦੂਰ ਵੀ ਇਹ ਲੋਕ ਲੋਕ ਕਸ ਤੋਂ ਮਰ ਨਹੀਂ ਹੁੰਦੇ ਹੁਣ ਕੱਲਾ ਤੁਸੀਂ ਕਹੋਗੇ ਤੁਸੀਂ ਕੱਲੀ ਵੀਡੀਓ ਦਾ ਰੋਲਾਗਾ ਤੋਂ ਪੈਂਦਾ ਇਹ ਕੱਲੀ ਵੀਡੀਓ ਨਹੀਂ ਵੀਰੋ ਇਹ ਪੂਰਾ ਇੱਕ ਗੱਠ ਜੋੜਾ ਹੈ ਅਧਿਸ਼ਤ ਅਫਸਰਾਂ ਦਾ ਨਸ਼ਾ ਵੇਚਣ ਵਾਲਿਆਂ ਦਾ ਜਿਹੜੇ ਕਮਾਈਆਂ ਕੰਮ ਤੇ ਲੱਗੇ ਹੋਏ ਨੇ ਹੋਰ ਬਾਰੇ ਕਹਿੰਦੇ ਜੀ ਹੁਣ ਤਾਂ ਪੁਲਿਸ ਵਿਭਾਗ ਵਾਲੇ ਸ਼ੁਰੂ ਕਰੋ ਤੁਸੀਂ ਹੁਣ ਨਹੀਂ ਬੋਲਦੇ ਨਹੀਂ ਜਿੱਦੇ ਕੋਈ ਸੁਵਿਭਾਗ ਵਾਲੇ ਹੋ ਸਮਝ ਦੱਸ ਦਿਓ ਵੀ ਹੁਣ ਟਿਕਾਣਾ ਦਿੱਤੀ ਲੱਗਿਆ ਹੈ ਹਲੇ ਤੱਕ ਉਹ ਗਰੀ ਉੱਪਰ ਤੇ ਜੋ ਆਕਦੇ ਭਟਕੇ ਹੋਏ ਨੇ ਮਾਰੇ ਮੁੰਡੇ ਲਈ ਦੋ ਉਹ ਨਹੀਂ ਉਹ ਕਿਸੇ ਦੇ ਪਾਰਟੀ ਤੇ ਮਾਰੀ ਕਿਸੇ ਦੇ ਘਰ ਤੇ ਮਾਰੀ ਹਲੇ ਤੱਕ ਕੋ ਲੋਕ ਨਹੀਂ ਜਿੱਤੇ ਮੁਕਾਬਲੇ ਹੋਣਗੇ ਤੁਹਾਨੂੰ ਉਹ ਵੀ ਦੱਸੂਗਾ ਕਿ ਹੁਣ ਹੋਣਾ ਹੈ ਉਹ ਸਹੀ ਲਈ ਕਰਦੇ ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੇ ਪਾਈ ਦਿੰਦੇ ਹੁਣ ਹਲੇ ਉਹ ਨਹੀਂ ਤਾਂ ਕਦੇ ਵੀ ਇਨਵੈਸਟੀਗੇਸ਼ਨ ਢੰਗ ਨਾਲ ਨਹੀਂ ਹੋਈ ਹੁਣ ਬੈਠੇ ਜੇ ਕਈ ਕੌਮ ਦੇ ਉੱਤੇ ਹੰਝੂ ਵਢੋਲੀ ਜਾਂਦੇ ਨੇ ਉਕੇ ਮੈਂ ਨਾਲ ਨਾ ਕਿ ਬਵਾਦਾਂ ਦੀ ਗੱਲ ਆ ਜਾਂਦੀ ਹੈ ਹੁਣ ਹੁਣ ਹੰਝੂ ਡੋਲਦੇ ਆ ਜਦੋਂ ਕਾਬਰਾ ਹੁੰਦੀ ਉਹਨਾਂ ਕੋਈ ਨਹੀਂ ਪੁੱਛਦਾ ਸੋ ਸਮਾਂ ਰਹਿੰਦੇ ਗੱਲ ਤੇ ਵਿਚਾਰ ਕਰਾ ਕਰੋ ਮਹਰੂ ਦਾ ਧੂੜ ਕੁੱਟੀ ਦਾ ਉਹਨੂੰ ਮੈਂ ਥੋੜਾ ਬੋਲਣ ਵਾਲਾ ਬੋਲਣਾ ਕਦੇ ਮੇਰੇ ਪੁੱਤ ਨੇ ਐਮਐਲਏ ਦੀ ਇਲੈਕਸ਼ਨ ਲੜੀ ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ ਕਿਸੇ ਵੀ ਹੋਲ ਤੇ ਕਿਸੇ ਵੀ ਕਿਤੇ 10 ਬੰਦੇ ਦੇ ਇਕੱਠੇ ਮੈਂ ਕਦੇ ਇੱਕ ਸ਼ਬਦ ਨਹੀਂ ਕਿਹਾ ਸੀ ਮੈਨੂੰ ਸੀਗਾ ਮੇਰਾ ਹੈਗਾ ਬੋਲਣ ਵਾਲਾ ਮੈਂ ਨਹੀਂ ਬੋਲਿਆ ਮੇਰੇ ਹੱਥ ਦੀ ਮਹਿਕ ਮਜਬੂਰੀਆਂ ਦਿੱਤਾ ਹੈ ਮੈਂ ਤਾਂ ਬੋਲਣ ਲੱਗਿਆ ਜਦੋਂ ਤੁਸੀਂ ਤਪਾਉਨੇ ਹੋ ਤੁਸੀਂ ਦੁਖੀ ਕਰਦੇ ਹੋ ਮੈਂ ਤਾਂ ਬੋਲਣਾ ਤੇ ਇਹ ਦੇਖੋ ਤੁਸੀਂ ਟੈਗ ਦਿਨੋ ਯਾਰ ਉਹ ਟਿਸ ਤੇ ਸੋ ਮੇਰੀ ਆਦਤ ਹੈ ਮੈਂ ਕਦੇ ਕਿਸ ਨੂੰ ਕਦੇ ਵੀ ਜਪੇੜ ਦਾ ਦੇ ਵਿੱਚ ਗੱਲ ਦੇ ਵਿੱਚ ਮੈਂ ਆਪਣੀ ਗੱਲ ਰੱਖਦਾ ਆਪਣੀ ਸਟ੍ਰੈਟਜੀ ਦੀ ਗੱਲ ਕਰਦਾ ਉਹ ਵੀ ਜਿਹੜੇ ਮੈਨੂੰ ਮਿਲਣ ਆਉਂਦੇ ਆ ਉਹਨਾਂ ਕੋਲੇ ਰੱਖਦਾ ਇਹ ਨਹੀਂ ਹੈਗਾ ਮੈਂ ਤੁਹਾਡੇ ਪਿੰਡ ਜਾ ਕੇ ਸਾਥ ਜੁਗੱਟ ਕਰਨਾਂ ਤੇ ਆਪ ਦਾ ਪਿੰਡ ਵਿਜਾਈ ਜਾਵਾਂ ਐਦਾਂ ਨਹੀਂ ਕਰਦਾ ਜਿਹੜਾ ਬੰਦਾ ਮੇਰੇ ਕੋਲ ਚੱਲ ਕੇ ਆਉਂਦਾ ਮੈਂ ਪਿਆਰ ਨਾਲ ਮਜੂਰ ਲੱਗਦਾ इनखे न हुआ माफ़ी चवंदो माहिती का